ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਭ੍ਰਿਸ਼ਟਾਚਾਰ ਖਿਲਾਫ ਲੜਾਈ ਆਮ ਆਦਮੀ ਪਾਰਟੀ ਵੱਲੋਂ ਹੁਕਮ ਦੇ ਯੱਕੇ ਵਾਂਗੂ ਵਰਤੀ ਗਈ। ਇਸੇ ਮੁਹਿੰਮ ਦੀ ਸ਼ੁਰੂਆਤ ਦਿੱਲੀ ਤੋਂ ਹੋਈ ਤੇ ਪਾਰਟੀ ਭ੍ਰਿਸ਼ਟਾਚਾਰ ਖਿਲਾਫ ਲੜਾਈ ਦੀ ਵੇਵ ਦੇ ਉੱਪਰ ਚੱਲਦਿਆਂ ਦਿੱਲੀ ਤੇ ਪੰਜਾਬ ਦੀ ਸੱਤਾ ਦੇ ਕਾਬਜ਼ ਹੋਣ ਦੇ ਵਿੱਚ ਸਫਲ ਰਹੀ। ਹੁਣ ਲੱਗਦਾ ਹੈ ਕਿ ਭਾਜਪਾ ਸਰਕਾਰ ਵੀ ਇਸ ਸਾਰੇ ਵਰਤਾਂਤ ਤੋਂ ਕੁਛ ਨਾ ਕੁਛ ਸਬਕ ਲੈਣ ਦੀ ਕੋਸ਼ਿਸ਼ ਕਰ ਰਹੀ ਹਨ ਤੇ ਇਸ ਗੱਲ ਦਾ ਉਹਨਾਂ ਵੱਲੋਂ ਦਿਖਾਵਾ ਕਰਦਿਆਂ ਕਿ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਦੇ ਲਈ ਵਚਨਬੱਧ ਨੇ, ਵਾਕਿਆ ਹੀ ਲੋਕ ਜਿਹੜੇ ਨੇ, ਪਬਲਿਕ ਹੈ, ਆਮ ਲੋਕ ਨੇ, ਉਹ ਭ੍ਰਿਸ਼ਟਾਚਾਰ ਤੋਂ ਬਹੁਤ ਦੁਖੀ ਨੇ ਤੇ ਉਹਨਾਂ ਦਾ ਇਹ ਦੁੱਖ ਦੂਰ ਕਰਨ ਦੇ ਲਈ ਗਵਾਂਢੀ ਸੂਬੇ ਤੇ ਦਿੱਲੀ ਤੇ ਪੰਜਾਬ ਦੇ ਵਿਚਕਾਰ ਸਥਿਤ ਹਰਿਆਣਾ ਸਰਕਾਰ ਦੀ ਵੱਲੋਂ ਵੀ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਅਸੀਂ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਨ ਦੇ ਲਈ ਜੁਝਾਰੂ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਵੀ ਵਚਨਬੱਧ ਹਾਂ ਕਿ ਇਹ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਨੂੰ ਅੱਗੇ ਲੈ ਕੇ ਜਾਵਾਂਗੇ। ਇਸ ਲੜਾਈ ਦੀ ਸ਼ੁਰੂਆਤ ਕਰਦਿਆਂ ਹਰਿਆਣਾ ਸਰਕਾਰ ਵੱਲੋਂ 370 ਪਟਵਾਰੀਆਂ ਦੀ ਪਛਾਣ ਕੀਤੀ ਗਈ ਹੈ ਤੇ ਇੱਕ ਸੂਚੀ ਬਣਾਈ ਗਈ ਹੈ, ਜਿਸ ਵਿੱਚ ਪੂਰੀ ਜਾਣਕਾਰੀ ਇਕੱਠੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਪਟਵਾਰੀਆਂ ਦੇ ਨਾਮ, ਕੀ ਜਾਤ ਹੈ ਉਹਨਾਂ ਦੀ, ਕਿੱਥੇ ਤੈਨਾਤੀ ਹੈ, ਉਹਨਾਂ ਦੀ ਰੇਟ ਲਿਸਟ ਕੀ ਹੈ, ਕਿੰਨੇ ਪੈਸੇ ਕਿਸ ਕੰਮ ਕਰਨ ਦੇ ਲੈਂਦੇ ਨੇ, ਉਹ ਸਾਰੀ ਸੂਚੀ ਬਣਾ ਕੇ ਡਿਪਟੀ ਕਮਿਸ਼ਨਰਾਂ ਨੂੰ ਭੇਜ ਦਿੱਤੀ ਗਈ ਹੈ ਤੇ ਇਹ ਕਿਹਾ ਗਿਆ ਹੈ ਕਿ 15 ਦਿਨਾਂ ਦੇ ਅੰਦਰ ਯੋਗ ਕਾਰਵਾਈ ਕਰਕੇ ਉਸ ਦੀ ਰਿਪੋਰਟ ਸਰਕਾਰ ਨੂੰ ਜਮ੍ਹਾਂ ਕਰਵਾਉਣ। ਇਸ ਦੇ ਨਾਲ ਹੀ 170 ਸਹਿਯੋਗੀਆਂ ਦੀ ਵੀ ਪਛਾਣ ਕੀਤੀ ਗਈ ਹੈ, ਜੋ ਕਿ ਇਹਨਾਂ ਪਟਵਾਰੀਆਂ ਦੇ ਟਾਊਟ ਦੀ ਤਰ੍ਹਾਂ ਕੰਮ ਕਰਦੇ ਨੇ ਜਾਂ ਉਹਨਾਂ ਦੇ ਸਹਿਯੋਗੀ ਨੇ ਅਤੇ ਪਟਵਾਰੀਆਂ ਦੇ ਲਈ ਉਹ ਪੈਸਾ ਇਕੱਠਾ ਕਰਦੇ ਨੇ। ਇਹ ਸਾਰੀ ਜਾਣਕਾਰੀ ਉਸ ਖੁਫੀਆ ਰਿਪੋਰਟ ਦਾ ਹਿੱਸਾ ਹੈ ਜੋ ਕਿ ਅਨੁਰਾਗ ਰਸਤੋਗੀ, ਉੱਥੋਂ ਦੇ ਚੀਫ ਸੈਕਟਰੀ ਰੈਵਨਿਊ ਨੇ, ਉਹਨਾਂ ਨੇ 14 ਜਨਵਰੀ ਨੂੰ ਡਿਪਟੀ ਕਮਿਸ਼ਨਰਾਂ ਨੂੰ ਭੇਜੀ ਹੈ ਤੇ ਸਖਤ ਕਾਰਵਾਈ ਕਰਨ ਦੇ 15 ਦਿਨਾਂ ਦੇ ਵਿੱਚ ਸਖਤ ਕਾਰਵਾਈ ਕਰਨ ਦੇ ਲਈ ਇਹਨਾਂ ਡੀਸੀਜ਼ ਨੂੰ ਕਿਹਾ ਗਿਆ ਹੈ। ਇਹ patwari ਲੋਕਾਂ ਨੂੰ ਤੰਗ ਕਰਦੇ ਨੇ ਤੇ ਇਸ ਕਰਕੇ ਸਰਕਾਰ ਦੇ ਅਕਸ ਨੂੰ ਢਾਹ ਲੱਗਦੀ ਹੈ, ਇਹ ਵੀ ਕਿਹਾ ਗਿਆ ਹੈ। ਇਸੇ ਲਈ ਇਹਨਾਂ ਉੱਪਰ ਜਲਦੀ ਤੋਂ ਜਲਦੀ ਸਖਤ ਕਾਰਵਾਈ ਕਰਨੀ ਜ਼ਰੂਰੀ ਹੈ।
ਇਸ ਰਿਪੋਰਟ ਦੇ ਮੁਤਾਬਿਕ ਕੈਥਲ ਜ਼ਿਲ੍ਹੇ ਵਿੱਚ ਸਭ ਤੋਂ ਜ਼ਿਆਦਾ 46 ਭ੍ਰਿਸ਼ਟ patwari ਹਨ, ਸੋਨੀਪਤ ਦੇ ਵਿੱਚ 41 ਤੇ ਮਹਿੰਦਰਗੜ੍ਹ ਦੇ ਵਿੱਚ 36। ਸਭ ਤੋਂ ਵੱਧ ਟਾਊਟ ਜਿਹੜੇ ਨੇ ਜਾਂ ਦਲਾਲ ਜਿਹੜੇ ਨੇ, 26 ਦੀ ਪਹਿਚਾਣ ਗੁੜਗਾਵਾਂ ਵਿੱਚ ਹੋਈ ਹੈ, ਮਹਿੰਦਰਗੜ੍ਹ ਵਿੱਚ 20 ਨੇ ਅਤੇ ਪਲਵਲ, ਰੇਵਾੜੀ ਤੇ ਸੋਨੀਪਤ ਵਿੱਚ 15-15 ਇਸ ਤਰ੍ਹਾਂ ਦੇ ਟਾਊਟ ਤੇ ਦਲਾਲਾਂ ਦੀ ਪਹਿਚਾਣ ਕੀਤੀ ਗਈ ਹੈ। ਪੰਚਕੂਲਾ ਹੀ ਇੱਕ ਅਜਿਹਾ ਪੂਰਾ ਜ਼ਿਲ੍ਹਾ ਹੈ ਹਰਿਆਣੇ ਦਾ, ਜਿੱਥੇ ਇੱਕ ਵੀ patwari ਦਾ ਨਾਮ ਇਸ ਸੂਚੀ ਦੇ ਵਿੱਚ ਸ਼ਾਮਿਲ ਨਹੀਂ ਹੈ ਤੇ ਅੰਬਾਲਾ ਇਸ ਸੂਚੀ ਵਿੱਚ ਸਭ ਤੋਂ ਨਿਚਲੇ ਸਥਾਨ ਤੇ ਹੈ, ਹੇਠਾਂ ਹੈ, ਜਿੱਥੇ ਪੰਜ patwari ਲੱਭੇ ਹਨ ਜੋ ਰਿਸ਼ਵਤ ਲੈਂਦੇ ਨੇ ਤੇ ਤਿੰਨ ਦਲਾਲ ਜਾਂ ਟਾਊਟਾਂ ਦੀ ਪਛਾਣ ਕੀਤੀ ਗਈ। ਇੱਕ ਸੀਨੀਅਰ ਅਫਸਰ ਜਿਸ ਨੂੰ ਇਸ ਸਾਰੇ ਮਾਮਲੇ ਦੀ ਪੂਰੀ ਜਾਣਕਾਰੀ ਹੈ, ਉਸ ਦੇ ਮੁਤਾਬਿਕ ਇਹ ਦੱਸਿਆ ਗਿਆ ਹੈ ਕਿ haryana ਪੁਲਿਸ ਦੀ ਕ੍ਰਾਈਮ ਇਨਵੈਸਟੀਗੇਸ਼ਨ ਡਿਪਾਰਟਮੈਂਟ, ਜਿਹੜਾ CID ਦੀ ਟੀਮ ਨੇ ਫੀਲਡ ਦੇ ਵਿੱਚ ਤੈਨਾਤ ਹੋ ਕੇ ਕੰਮ ਕਰਕੇ ਇਹ ਸਾਰੀ ਜਾਣਕਾਰੀ ਇਕੱਠੀ ਕੀਤੀ ਹੈ ਤੇ ਉਸੇ ਜਾਣਕਾਰੀ ਦੇ ਤਹਿਤ, ਉਸੇ ਫੀਡਬੈਕ ਦੇ ਨਾਲ ਇਹ ਸਾਰੀ ਰਿਪੋਰਟ ਤਿਆਰ ਕੀਤੀ ਗਈ। ਕੱਲੇ ਕੱਲੇ patwari ਦੀ ਕਿੰਨੇ ਚਿਰ ਤੋਂ ਕਿਸ ਜਗ੍ਹਾ ਦੇ ਉੱਤੇ ਪੋਸਟਿੰਗ ਹੈ, ਉਸ ਦੇ ਕੰਮ ਕਰਨ ਦਾ ਢੰਗ ਤਰੀਕਾ ਕੀ ਹੈ, ਇਹ ਸਾਰਾ ਕੁਝ ਵਿਸਥਾਰ ਨਾਲ CID ਵੱਲੋਂ ਇਕੱਠਾ ਕੀਤਾ ਗਿਆ ਹੈ। ਕਈ ਕੇਸਾਂ ਵਿੱਚ ਤਾਂ patwari, ਉਹਦੇ ਦਲਾਲ, ਉਹਨਾਂ ਦੇ ਮੋਬਾਈਲ ਨੰਬਰ ਵੀ ਸ਼ੇਅਰ ਕੀਤੇ ਗਏ ਨੇ। ਨਾਲ ਨਾਲ ਇੱਥੋਂ ਤੱਕ ਜਾਣਕਾਰੀ ਇਕੱਠੀ ਕੀਤੀ ਗਈ ਹੈ ਕਿ ਇਹਨਾਂ ਪਟਵਾਰੀਆਂ ਦਾ ਜਾਂ ਇਹਨਾਂ ਸਹਿਯੋਗੀਆਂ ਦਾ ਜੱਦੀ ਪਿੰਡ ਕਿਹੜਾ ਹੈ, ਕਿੱਥੋਂ ਇਹ ਆਉਂਦੇ ਨੇ ਤੇ ਕਿੱਥੇ ਕਿੱਥੇ ਇਹਨਾਂ ਦੇ ਵੱਲੋਂ ਕੰਮ ਕੀਤਾ ਗਿਆ ਹੈ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਜਿਹੜੇ ਸਹਿਯੋਗੀ ਕਈ ਇਹਨਾਂ ਪਟਵਾਰੀਆਂ ਵੱਲੋਂ ਰੱਖੇ ਗਏ ਨੇ, ਉਹ ਪਹਿਲਾਂ ਹੀ ਸੇਵਾ ਮੁਕਤ ਹੋ ਚੁੱਕੇ ਗਏ ਨੇ, ਇਸੇ ਮਹਿਕਮੇ ਵਿੱਚੋਂ ਸੇਵਾ ਮੁਕਤ ਹੋਏ ਨੇ ਤੇ ਹੁਣ ਇਹਨਾਂ ਪਟਵਾਰੀਆਂ ਦਾ ਕੰਮਕਾਰ ਉਹ ਸੰਭਾਲ ਰਹੇ ਨੇ। ਇਸ ਤਰ੍ਹਾਂ ਦੇ ਕਿੱਸੇ ਵੀ ਸਾਹਮਣੇ ਆਏ। ਮਿਸਾਲ ਦੇ ਤੌਰ ਤੇ ਅੰਬਾਲਾ ਕੈਂਟ ਦਾ ਇੱਕ patwari ਹੈ ਜੋ 18 ਮਹੀਨਿਆਂ ਤੋਂ ਇਸੇ ਜਗ੍ਹਾ ਤੇ ਪੋਸਟਡ ਹੈ ਤੇ ਉਹ ਜ਼ਮੀਨ ਦੀ ਪੈਮਾਇਸ਼, ਇੰਤਕਾਲ, ਗਿਰਦੌਰੀ ਤੇ ਰਿਕਾਰਡ ਠੀਕ ਕਰਨ ਦੇ ਲਈ ਪੈਸੇ ਲੈਂਦਾ ਹੈ। ਅੰਬਾਲਾ ਸਿਟੀ ਦਾ ਇੱਕ ਵਸਨੀਕ ਉਸਨੇ ਅੱਗੇ ਆਪਣਾ ਸਹਿਯੋਗੀ ਰੱਖਿਆ ਹੋਇਆ ਹੈ ਜੋ ਕਿ ਪੈਸੇ ਦਾ ਲੈਣ ਦੇਣ ਕਰਦਾ ਹੈ, patwari ਦੇ ਬਿਹਾਫ ਦੇ ਉੱਤੇ ਉਹ ਪੈਸੇ ਇਕੱਠੇ ਕਰਦਾ ਹੈ। ਇਸੇ ਤਰ੍ਹਾਂ ਹੀ ਤੋਸ਼ਮ ਦੇ ਇੱਕ patwari ਦਾ ਜ਼ਿਕਰ ਕੀਤਾ ਗਿਆ ਹੈ ਜੋ ਉਦੋਂ ਤੱਕ ਇੰਤਕਾਲ ਪੈਂਡਿੰਗ ਰੱਖਦਾ ਹੈ ਜਦੋਂ ਤੱਕ ਲੋਕ ਉਹਨੂੰ ਆ ਕੇ ਪੈਸੇ ਨਹੀਂ ਚੜ੍ਹਾ ਦਿੰਦੇ। ਜਦੋਂ ਤੱਕ ਚੜ੍ਹਾਵਾ ਨਹੀਂ ਚੜ੍ਹਦਾ, ਉਦੋਂ ਤੱਕ ਉਹ ਇੰਤਕਾਲ ਪੈਂਡਿੰਗ ਰੱਖਦਾ ਹੈ। ਲੇਕਿਨ ਉਸਨੇ ਅੱਗੇ ਕੋਈ ਵੀ ਦਲਾਲ ਜਾਂ ਟਾਊਟ ਨਹੀਂ ਰੱਖਿਆ ਹੋਇਆ, ਸਿੱਧੇ ਹੀ ਪੈਸੇ ਦੀ ਲੈਣ ਦੇਣ ਖੁਦ ਕਰਦਾ ਹੈ। ਚਰਖੀ ਦਾਦਰੀ ਦੇ ਇੱਕ patwari ਦਾ ਜ਼ਿਕਰ ਹੈ ਜੋ ਕਿ ਇੰਤਕਾਲ ਦੇ 1000 ਤੋਂ 2000 ਰੁਪਏ ਲੈਂਦਾ ਹੈ। ਇਸੇ ਜ਼ਿਲ੍ਹੇ ਦੇ ਹੋਰ patwari ਵੀ ਹਨ ਜਿਨ੍ਹਾਂ ਨੇ ਆਪਣਾ ਰੇਟ 1500 ਤੋਂ 2000 ਰੁਪਏ ਰੱਖਿਆ ਹੋਇਆ ਹੈ ਇਸੇ ਕੰਮ ਦਾ।
ਫਰੀਦਾਬਾਦ ਦੇ ਇੱਕ patwari ਦਾ ਜ਼ਿਕਰ ਹੈ ਜੋ ਕਿ ਪੁਰਾਣੀਆਂ ਫਾਈਲਾਂ ਨੂੰ ਲੱਭਣ ਦੇ ਨਾਮ ਤੇ ਹੀ 500 ਤੋਂ ਲੈ ਕੇ 700 ਰੁਪਏ ਲੈ ਲੈਂਦਾ ਹੈ। ਸਿਰਫ ਰਿਕਾਰਡ ਦੇ ਵਿੱਚ ਕੋਈ ਫਾਈਲ ਜੇ ਲੱਭਣੀ ਹੈ, ਉਸ ਚੀਜ਼ ਦੇ ਹੀ 500 ਤੋਂ 700 ਰੁਪਏ ਤੱਕ ਲੈ ਲਏ ਜਾਂਦੇ ਹਨ। ਇਸ ਰਿਪੋਰਟ ਦੇ ਮੁਤਾਬਿਕ ਰਿਸ਼ਵਤ ਦੇ ਰੇਟ ਸਭ ਤੋਂ ਜ਼ਿਆਦਾ ਗੁੜਗਾਵਾਂ ਦੇ ਵਿੱਚ ਹਨ, ਜਿੱਥੇ patwari 3000 ਤੋਂ 5000 ਰੁਪਏ ਫਰਦ ਦੇ ਜਾਂ ਜ਼ਮੀਨ ਦਾ ਨਕਸ਼ਾ ਦੇਣ ਦੇ ਹੀ ਲੈ ਲੈਂਦੇ ਹਨ। ਗੁੜਗਾਵਾਂ ਵਿੱਚ ਜ਼ਿਆਦਾਤਰ ਪਟਵਾਰੀਆਂ ਨੇ ਅੱਗੇ ਆਪਣੇ ਸਹਾਇਕ ਜਾਂ ਟਾਊਟ ਜਾਂ ਬੰਦੇ ਰੱਖੇ ਹੋਏ ਨੇ ਜੋ ਉਹਨਾਂ ਦੇ ਬਿਹਾਫ ਦੇ ਉੱਤੇ ਰਿਸ਼ਵਤ ਲੈਂਦੇ ਨੇ, ਰਿਸ਼ਵਤ ਇਕੱਠੀ ਕਰਦੇ ਨੇ। ਇਸੇ ਸੂਚੀ ਦੇ ਵਿੱਚ ਝੱਜਰ ਦੇ ਇੱਕ patwari ਦਾ ਵੀ ਜ਼ਿਕਰ ਹੈ ਜੋ ਕਿ ਜ਼ਮੀਨ ਰਿਕਾਰਡ ਦੇ ਵਿੱਚ ਗਲਤੀ ਨੂੰ ਦਰੁਸਤ ਕਰਨ ਦੇ 1000 ਰੁਪਏ, 10,000 ਰੁਪਏ ਲੈਂਦਾ ਹੈ। ਜੇ ਰਿਕਾਰਡ ਨੂੰ ਠੀਕ ਕਰਨਾ ਹੈ, ਦਰੁਸਤ ਕਰਨਾ ਹੈ, ਉਸ ਦੇ 10,000 ਰੁਪਏ ਲੈਂਦਾ ਹੈ। ਜੀਂਦ ਜ਼ਿਲ੍ਹੇ ਦੇ ਵੀ ਕਈ patwari ਹਨ ਜੋ ਕਿ ਜ਼ਮੀਨੀ ਰਿਕਾਰਡਾਂ ਦੇ ਵਿੱਚ ਛੇੜਛਾੜ ਕਰਦੇ ਹਨ ਪੈਸਿਆਂ ਦੇ ਲਈ। ਪੈਸੇ ਲੈ ਕੇ ਉਹ ਰਿਕਾਰਡ ਨੂੰ ਬਦਲ ਵੀ ਦਿੰਦੇ ਨੇ, ਉਹਦੇ ਵਿੱਚ ਕੋਈ ਨਾ ਕੋਈ ਛੇੜਛਾੜ ਕਰਨ ਦੇ ਪੈਸੇ ਲੈਂਦੇ। ਮਾਲ ਵਿਭਾਗ ਦੇ ਕਈ ਸੂਤਰ ਇਹ ਵੀ ਦੱਸਦੇ ਹਨ ਕਿ ਇਸ ਸੂਚੀ ਵਿੱਚ ਜ਼ਿਆਦਾਤਰ ਨਾਮ ਉਹਨਾਂ ਪਟਵਾਰੀਆਂ ਦੇ ਨੇ ਜਿਨ੍ਹਾਂ ਦੀ ਤੈਨਾਤੀ ਪੇਂਡੂ ਹਲਕਿਆਂ ਦੇ ਵਿੱਚ ਹੋਈ ਹੋਈ ਹੈ, ਜਦੋਂ ਕਿ ਮੋਟੇ ਪੈਸੇ ਜਿਹੜੇ ਨੇ ਉਹ ਸ਼ਹਿਰਾਂ ਵਿੱਚ ਕਮਾਏ ਜਾ ਸਕਦੇ ਨੇ, ਕਿਉਂਕਿ ਸ਼ਹਿਰਾਂ ਵਿੱਚ ਜਿਹੜੀਆਂ ਡੀਲਾਂ ਹੁੰਦੀਆਂ ਨੇ ਉਹ ਬਹੁਤ ਹੀ ਵੱਡੀ ਪੱਧਰ ਦੇ ਉੱਤੇ ਰਕਮ ਉਹਨਾਂ ਵਿੱਚ ਇਨਵੋਲਵ ਹੁੰਦੀ ਹੈ। ਜੋ ਡੀਲਾਂ ਮੋਟੇ ਪੈਸੇ ਦੀਆਂ ਹੁੰਦੀਆਂ ਨੇ ਉਹ ਜ਼ਿਆਦਾਤਰ ਸ਼ਹਿਰਾਂ ਵਿੱਚ ਹੁੰਦੀਆਂ ਨੇ, ਲੇਕਿਨ ਉੱਥੋਂ ਦੇ patwari ਇਸ ਲਿਸਟ ਦੇ ਵਿੱਚ ਨਹੀਂ ਪਾਏ ਗਏ। ਸਿਰਫ ਪੇਂਡੂ ਇਲਾਕਿਆਂ ਦੇ patwari ਹੀ ਇਸ ਲਿਸਟ ਦੇ ਵਿੱਚ, ਇਸ ਸੂਚੀ ਦੇ ਵਿੱਚ ਪਾਏ ਗਏ ਨੇ। ਹੁਣ patwari ਤੇ ਕਾਨੂੰਗੋ ਐਸੋਸੀਏਸ਼ਨ ਦੇ ਪ੍ਰਧਾਨ ਜੈਵੀਰ ਸਿੰਘ ਚਹਿਲ, ਉਹ ਇਹ ਕਹਿੰਦੇ ਨੇ ਕਿ ਸਰਕਾਰ ਦੀ ਇਹ ਕਾਰਵਾਈ ਪੂਰੀ ਤਰ੍ਹਾਂ ਗਲਤ ਹੈ ਤੇ ਉਹ ਇਸ ਦਾ ਵਿਰੋਧ ਕਰਦੇ ਹਨ। ਕਿਸੇ ਵੀ ਸਰਕਾਰੀ ਕਰਮਚਾਰੀ ਦਾ ਨਾਮ ਇਸ ਤਰ੍ਹਾਂ ਭ੍ਰਿਸ਼ਟਾਚਾਰ ਦੇ ਦੋਸ਼ ਦੇ ਨਾਲ ਜਨਤਕ ਕਰਨਾ ਸਹੀ ਨਹੀਂ ਹੈ। ਇਹ ਕਾਰਵਾਈ ਸੰਵਿਧਾਨ ਤੇ ਮਨੁੱਖਤਾ ਦੇ ਵੀ ਖਿਲਾਫ ਹੈ। ਐਸੋਸੀਏਸ਼ਨ ਇੱਕ ਦੋ ਦਿਨ ਦੇ ਅੰਦਰ ਅੰਦਰ ਮੀਟਿੰਗ ਕਰੇਗੀ, ਚਰਚਾ ਕਰੇਗੀ ਤੇ ਅੱਗੇ ਦਾ ਫੈਸਲਾ ਲਵੇਗੀ। ਰੈਵਨਿਊ ਮੰਤਰੀ ਜਿਹੜੇ ਨੇ, ਮਾਲ ਮੰਤਰੀ ਹਰਿਆਣੇ ਦੇ ਵਿਪੁਲ ਗੋਇਲ, ਉਹ ਇਸ ਕਾਰਵਾਈ ਨੂੰ ਜਾਇਜ਼ ਠਹਿਰਾਉਂਦੇ ਨੇ। ਉਹ ਇਸ ਕਦਮ ਨੂੰ ਸੂਬੇ ਦੇ ਮਾਲ ਮਹਿਕਮੇ ਨੂੰ ਭ੍ਰਿਸ਼ਟਾਚਾਰ ਤੋਂ ਮੁਕਤ ਕਰਨ ਦੇ ਲਈ ਜ਼ਰੂਰੀ ਦੱਸਦੇ ਨੇ, ਇਸੇ ਲਈ ਚੱਕਿਆ ਹੋਇਆ ਇੱਕ ਕਦਮ ਕਹਿੰਦੇ ਨੇ। ਭਾਜਪਾ ਜ਼ੀਰੋ ਟੋਲਰੈਂਸ ਰੱਖਦੀ ਹੈ ਭ੍ਰਿਸ਼ਟਾਚਾਰ ਦੇ ਲਈ ਤੇ ਅਸੀਂ ਪਹਿਲਾਂ ਹੀ ਕਾਰਵਾਈ ਦੇ ਹੁਕਮ ਦੇ ਚੁੱਕੇ ਹਾਂ, ਇਹ ਉਹਨਾਂ ਵੱਲੋਂ ਕਿਹਾ ਗਿਆ। ਹੁਣ ਇਹ ਸਾਰੀ ਗੱਲਬਾਤ ਤਾਂ ਹਰਿਆਣਾ ਸਰਕਾਰ ਦੀ ਆਪਾਂ ਕੀਤੀ ਹੈ ਕਿ ਉਹਨਾਂ ਨੇ ਪਟਵਾਰੀਆਂ ਦੀ ਇਸ ਤਰੀਕੇ ਨਾਲ ਸੂਚੀ ਇਕੱਠੀ ਕੀਤੀ ਹੈ ਤੇ ਇਹ ਕਾਰਵਾਈ ਕਰਨ ਜਾ ਰਹੇ ਨੇ। ਪਰ ਇਹ ਸਾਰਾ ਕੁਝ ਤੁਹਾਨੂੰ ਸੁਣਿਆ ਸੁਣਿਆ ਨਹੀਂ ਲੱਗਦਾ? ਕੀ ਪੰਜਾਬ ਦੇ ਵਿੱਚ ਇਸ ਤੋਂ ਅਲੱਗ ਕੁਝ ਹੋ ਰਿਹਾ ਹੈ? ਪੰਜਾਬ ਦੇ ਵਿੱਚ ਵੀ ਇਹਨਾਂ ਕੰਮਾਂ ਦੀਆਂ ਇਸੇ ਤਰੀਕੇ ਨਾਲ ਰੇਟ ਲਿਸਟਾਂ ਨੇ, ਇਸੇ ਤਰੀਕੇ ਨਾਲ ਕਚਹਿਰੀਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਪੈਸੇ ਲਏ ਜਾਂਦੇ ਨੇ।
ਇੱਥੇ ਵੀ ਪਟਵਾਰੀਆਂ ਨੇ ਅੱਗੇ ਕੰਮ ਕਰਨ ਦੇ ਲਈ ਬੰਦੇ ਰੱਖੇ ਹੋਏ ਨੇ ਤੇ ਉਹ ਘੱਟ ਤਨਖਾਹ ਤੇ ਲੈ ਕੇ ਉਹਨਾਂ ਦਾ ਜੋ ਆਪਣਾ ਕੰਮ ਹੈ, ਜਿਸ ਦੇ ਲਈ ਉਹ ਸਰਕਾਰ ਤੋਂ ਤਨਖਾਹ ਲੈਂਦੇ ਨੇ, ਉਸ ਕੰਮ ਕਰਨ ਵਾਸਤੇ ਵੀ ਉਹਨਾਂ ਨੇ ਅੱਗੇ ਬੰਦੇ ਰੱਖੇ ਹੋਏ ਹਨ ਬਹੁਤ ਹੀ ਘੱਟ ਪੈਸਿਆਂ ਦੇ ਉੱਤੇ। ਬਾਰ-ਬਾਰ ਜ਼ਿਕਰ ਇਹ ਹੁੰਦਾ ਹੈ ਕਿ ਪਟਵਾਰੀਆਂ ਦੀਆਂ ਅਸਾਮੀਆਂ ਬਹੁਤ ਨੇ, ਜਿਨ੍ਹਾਂ ਵਿੱਚੋਂ ਕਾਫੀ ਖਾਲੀ ਪਈਆਂ ਨੇ ਤੇ ਪਟਵਾਰੀਆਂ ਉੱਤੇ ਵਰਕਲੋਡ ਬਹੁਤ ਹੈ। ਇਹੀ ਦਲੀਲ haryana ਦੇ ਵਿੱਚ ਵੀ ਦਿੱਤੀ ਗਈ ਹੈ ਕਿ ਜੀ ਉੱਥੇ ਵੀ ਜਿਹੜੀਆਂ ਅਸਾਮੀਆਂ ਨੇ ਖਾਲੀ ਪਈਆਂ ਨੇ, ਇਸ ਕਰਕੇ ਪਟਵਾਰੀਆਂ ਤੇ ਵਰਕਲੋਡ ਬਹੁਤ ਹੈ। ਲੇਕਿਨ ਵਰਕਲੋਡ ਵੱਧ ਹੋਣਾ ਕੀ ਰਿਸ਼ਵਤ ਲੈਣ ਨੂੰ ਜਾਇਜ਼ ਬਣਾ ਦਿੰਦਾ ਹੈ? ਇਹ ਵੀ ਕਿਹਾ ਜਾਂਦਾ ਹੈ ਕਿ ਜੀ ਇਸ ਮਹਿਕਮੇ ਨੂੰ ਜਦੋਂ ਵੀ ਕਿਸੇ ਨੇਤਾ ਨੇ ਟੂਰ ਤੇ ਆਉਣਾ ਹੁੰਦਾ ਹੈ ਜਾਂ ਕੋਈ ਪ੍ਰੋਗਰਾਮ ਰੱਖਣਾ ਹੁੰਦਾ, ਉਹਦੇ ਵਿੱਚ ਖਰਚਾ ਜਿਹੜਾ ਹੈ ਇਹਨਾਂ ਲੋਕਾਂ ਵੱਲੋਂ ਕੀਤਾ ਜਾਂਦਾ ਹੈ। ਉਹ ਖਰਚਾ ਕਰਨ ਦੇ ਲਈ ਹੀ ਇਹ ਪੈਸੇ ਇਕੱਠੇ ਕੀਤੇ ਜਾਂਦੇ ਨੇ। ਇਸੇ ਤਰ੍ਹਾਂ ਦੀ ਇਹ ਵਿਵਸਥਾ ਬਣੀ ਹੋਈ ਹੈ। ਉਹ ਸਾਰਾ ਪੈਸਾ ਖੁਦ ਨਹੀਂ ਰੱਖਦੇ, ਆਪਣੇ ਕੋਲ ਨਹੀਂ ਰੱਖਦੇ, ਕਮਾਈ ਨਹੀਂ ਰੱਖਦੇ, ਉਹ ਅੱਗੇ ਇਹਨਾਂ ਰਾਜਨੇਤਾਂ ਦੇ, ਸਿਆਸੀ ਨੇਤਾਵਾਂ ਦੇ ਫੰਕਸ਼ਨਾਂ ਉੱਤੇ ਖਰਚਦੇ ਨੇ। ਇਸ ਕਰਕੇ ਇਸ ਨੂੰ ਜਾਇਜ਼ ਠਹਿਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਵੀ ਕਿਸੇ ਵੀ ਤਰੀਕੇ ਨਾਲ ਜਸਟੀਫਾਈਡ ਨਹੀਂ ਹੈ, ਸਹੀ ਨਹੀਂ। ਇਹਨਾਂ ਪਟਵਾਰੀਆਂ ਦੀਆਂ, ਕਾਨੂੰਗੋਆਂ ਦੀਆਂ ਅੱਗੇ ਐਸੋਸੀਏਸ਼ਨਸ ਬਣੀਆਂ ਹੋਈਆਂ ਨੇ, ਯੂਨੀਅਨਾਂ ਬਣੀਆਂ ਹੋਈਆਂ ਨੇ। ਜੇ ਕਿਸੇ ਦੇ ਉੱਤੇ ਕੋਈ ਐਕਸ਼ਨ ਹੁੰਦਾ ਹੈ, ਜੇ ਕੋਈ ਫੜਿਆ ਜਾਂਦਾ ਹੈ, ਤਾਂ ਨਾਲ ਦੀ ਨਾਲ ਇਹਨਾਂ ਵੱਲੋਂ ਹੜਤਾਲ ਦਾ ਐਲਾਨ ਕਰਕੇ ਸਾਰਾ ਕੰਮਕਾਰ ਠੱਪ ਕਰ ਦਿੱਤਾ ਜਾਂਦਾ ਹੈ। ਪਿੱਛੇ ਜਿਹੇ ਪੰਜਾਬ ਵਿੱਚ ਐਸੋਸੀਏਸ਼ਨ ਦਾ ਪ੍ਰਧਾਨ ਪੰਜਾਬ ਦੀ ਵਿਜੀਲੈਂਸ ਨੇ ਰੰਗੇ ਹੱਥੀਂ ਰਿਸ਼ਵਤ ਲੈਂਦਾ ਫੜਿਆ ਸੀ ਤੇ ਨਾਲ ਦੀ ਨਾਲ ਹੜਤਾਲ ਉਹਨਾਂ ਵੱਲੋਂ ਅਨਾਉਂਸ ਕਰ ਦਿੱਤੀ ਗਈ ਸੀ। 3 ਦਿਨ ਪਹਿਲਾਂ ਹੀ ਦੁਬਾਰਾ ਫੇਰ ਹੜਤਾਲ ਇਸੇ ਮੁੱਦੇ ਦੇ ਉੱਤੇ ਇਹਨਾਂ ਵੱਲੋਂ ਅਨਾਉਂਸ ਕੀਤੀ ਗਈ ਸੀ, ਜਿਸ ਨੂੰ ਬਾਅਦ ਵਿੱਚ ਵਾਪਸ ਲੈ ਲਿਆ ਗਿਆ ਕਿ ਅਗਲੇ ਕਿਸੇ ਡੇਟ ਦੇ ਉੱਤੇ ਇਸ ਦੇ ਉੱਪਰ ਫੈਸਲਾ ਕਰਾਂਗੇ। ਯੂਨੀਅਨ ਬਣਾ ਕੇ, ਹੜਤਾਲ ਕਰਕੇ, ਕੰਮਕਾਰ ਰੋਕ ਕੇ ਸਰਕਾਰ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਕਿ ਇਹਨਾਂ ਉੱਪਰ ਕੋਈ ਐਕਸ਼ਨ ਨਾ ਲਿਆ ਜਾਵੇ। ਲੇਕਿਨ ਕਿਸੇ ਵੀ ਤਰੀਕੇ ਨਾਲ ਆਮ ਜਨਤਾ ਦਾ ਨਹੀਂ ਸੋਚਿਆ ਜਾਂਦਾ ਕਿ ਉਹਨਾਂ ਦੇ ਉੱਪਰ ਕੀ ਬੀਤਦੀ ਹੈ, ਉਹਨਾਂ ਦੇ ਕੰਮਕਾਰ ਕਿਸ ਨੇ ਬੁਰੀ ਤਰੀਕੇ ਨਾਲ ਇਹਨਾਂ ਚੀਜ਼ਾਂ ਦੇ ਨਾਲ ਪ੍ਰਭਾਵਿਤ ਹੁੰਦੇ ਨੇ। ਕਿਸੇ ਨੂੰ ਉਸ ਦਾ ਕੋਈ ਫਿਕਰ ਨਹੀਂ। ਸਰਕਾਰਾਂ ਕੁਝ ਲੋਕਾਂ ਤੇ ਐਕਸ਼ਨ ਲੈਣ ਦੀ ਗੱਲ ਕਰਦੀਆਂ ਨੇ, ਜਿਵੇਂ ਕਿ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ। ਕਈ ਕਾਂਗਰਸ ਦੇ ਨੇਤਾ ਫੜੇ ਗਏ, ਭ੍ਰਿਸ਼ਟਾਚਾਰ ਦੇ ਆਰੋਪਾਂ ਵਿੱਚ ਫੜੇ ਗਏ, ਹੌਲੀ-ਹੌਲੀ ਕਰਕੇ ਸਾਰੇ ਹੀ ਬਾਹਰ ਆ ਗਏ ਨੇ। ਕਈਆਂ ਦੀਆਂ ਤਾਂ FIRਾਂ ਵੀ ਕੁਐਸ਼ ਹੋ ਗਈਆਂ ਨੇ, ਕੋਰਟ ਵੱਲੋਂ, ਅਦਾਲਤਾਂ ਵੱਲੋਂ ਕਈਆਂ ਦੇ ਕੇਸ ਵੀ ਕੈਂਸਲ ਕਰ ਦਿੱਤੇ ਗਏ ਨੇ ਤੇ ਉਹ ਹੁਣ ਬਾਹਰ ਆਜ਼ਾਦ ਘੁੰਮ ਰਹੇ ਨੇ। ਫਿਰ ਇਸ ਤਰ੍ਹਾਂ ਦੀ ਕਾਰਵਾਈ ਦਾ ਕੀ ਫਾਇਦਾ? ਕੀ ਇਹ ਸਿਰਫ ਖਾਨਾ ਪੂਰਤੀ ਲਈ ਹੈ? ਕੀ ਇਹ ਸਿਰਫ ਵੋਟਾਂ ਦੇ ਦਿਖਾਵੇ ਲਈ ਹੈ ਕਿ ਹਾਂਜੀ, ਅਸੀਂ ਭ੍ਰਿਸ਼ਟਾਚਾਰ ਉੱਪਰ ਲਗਾਮ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ? ਪਰ ਅਸਲ ਵਿੱਚ ਹੁੰਦਾ ਕੁਛ ਨਹੀਂ।
ਗਰਾਊਂਡ ਤੇ, ਜ਼ਮੀਨ ਦੇ ਉੱਤੇ ਰੇਟ ਵਧ ਜਾਂਦੇ ਹਨ, ਜਿਵੇਂ ਕਿ ਪੰਜਾਬ ਦੇ ਵਿੱਚ ਵੀ ਇਹ ਦੇਖਣ ਨੂੰ ਮਿਲਿਆ ਤੇ ਕਿਹਾ ਗਿਆ ਕਿ ਇਹਨਾਂ ਕਰਮਚਾਰੀਆਂ ਵੱਲੋਂ ਇਹ ਕਹਿ ਕੇ ਕਿ ਹੁਣ ਸਖਤੀ ਬਹੁਤ ਹੋ ਗਈ ਹੈ ਜੀ, ਕਾਰਵਾਈ ਦਾ ਡਰ ਰਹਿੰਦਾ ਹੈ ਹਮੇਸ਼ਾ, ਉਹ ਰੇਟ ਜਿਨ੍ਹਾਂ ਦੇ ਉੱਪਰ ਪਹਿਲਾਂ ਕੰਮ ਕੀਤਾ ਗਿਆ ਸੀ ਉਹਨਾਂ ਨੂੰ ਦੁੱਗਣਾ ਤਿੱਗਣਾ ਤੱਕ ਕਰ ਦਿੱਤਾ ਗਿਆ, ਇਹ ਕਹਿ ਕੇ ਕਿ ਹੁਣ ਸਖਤੀ ਬਹੁਤ ਹੈ ਜੀ, ਸਾਡੇ ਤੇ ਕਾਰਵਾਈ ਦਾ ਡਰ ਹੈ, ਇਸ ਲਈ ਇਹ ਕੰਮ ਰਿਸਕੀ ਹੋ ਗਿਆ ਹੈ, ਮੁਸ਼ਕਿਲ ਹੋ ਗਿਆ, ਇਸ ਲਈ ਪੈਸੇ ਜ਼ਿਆਦਾ ਲੱਗਣਗੇ। ਆਮ ਲੋਕਾਂ ਦੀ ਭਲਾਈ ਦੀ ਜਗ੍ਹਾ ਪਬਲਿਕ ਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਉਹਨਾਂ ਨੂੰ ਤਿੰਨ ਗੁਣਾ, ਦੋ ਗੁਣਾ ਪੈਸੇ ਉਹਨਾਂ ਹੀ ਕੰਮਾਂ ਵਾਸਤੇ ਦੇਣੇ ਪੈ ਰਹੇ ਨੇ। ਫਿਰ ਇਹ ਲੜਾਈ ਕਿੰਨੀ ਕੁ ਕਾਰਾਗਰ ਹੈ? ਕੀ ਪੰਜਾਬ ਦੇ ਵਿੱਚ ਜਾਂ ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਹੋ ਗਿਆ ਹੈ, ਘੱਟ ਹੋ ਗਿਆ ਹੈ? ਲੇਕਿਨ ਜ਼ਮੀਨ ਦੇ ਉੱਤੇ ਅਜਿਹਾ ਨਹੀਂ ਦਿਖਦਾ। ਹਾਂ, ਮੁਹਿੰਮ ਚਲਾਉਣ ਦੇ ਲਈ, ਇੱਕ ਕੈਂਪੇਨ ਦੇ ਤੌਰ ਤੇ ਰਨ ਕਰਨ ਲਈ ਇਹ ਗੱਲਾਂ ਚੰਗੀਆਂ ਨੇ। ਸ਼ਾਇਦ ਭਾਜਪਾ ਨੂੰ ਵੀ ਇਹ ਲੱਗ ਰਿਹਾ ਹੈ ਕਿ ਉਸ ਦੇ haryana ਦੇ ਦੋਨੋਂ ਪਾਸੇ ਜੋ ਸਰਕਾਰ ਹੈ ਉਹ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦਾ ਦਾਅਵਾ ਕਰਕੇ ਪਬਲਿਕ ਦੀ ਸਿੰਪਥੀ ਲੈ ਰਹੀ ਹੈ, ਤੇ ਜੇ ਉਹਨਾਂ ਨੇ ਵੀ ਪਬਲਿਕ ਦੇ ਵਿੱਚ ਆਪਣੀ ਸਾਖ ਬਚਾ ਕੇ ਰੱਖਣੀ ਹੈ, ਉਹਨਾਂ ਨੂੰ ਵੀ ਇਹ ਕੰਮ ਕਰਨਾ ਪਏਗਾ। ਇਸੇ ਤਰੀਕੇ ਨਾਲ ਉਹਨਾਂ ਵੱਲੋਂ ਇਹ ਲਿਸਟ ਜਾਰੀ ਕਰਕੇ ਇਹ ਦਿਖਾਇਆ ਜਾ ਰਿਹਾ ਕਿ ਹਾਂ, ਉਹ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਐਕਸ਼ਨ ਲੈਣ ਦੇ ਚਾਹਵਾਨ ਨੇ ਜਾਂ ਉਸ ਦੇ ਵਿੱਚ ਯਕੀਨ ਰੱਖਦੇ ਨੇ ਕਿ ਭ੍ਰਿਸ਼ਟਾਚਾਰ ਨੂੰ ਉਹ ਖਤਮ ਕਰਨਾ ਚਾਹੁੰਦੇ ਨੇ। ਕਾਰਨ ਕੁਝ ਵੀ ਹੋਣ, ਲੇਕਿਨ ਭ੍ਰਿਸ਼ਟਾਚਾਰ ਖਤਮ ਨਹੀਂ ਹੋ ਰਿਹਾ ਹੈ, ਕਿਉਂਕਿ ਇਹ ਸਮਾਜ ਦੀ ਇੱਕ ਬਹੁਤ ਵੱਡੀ ਬੁਰਾਈ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਰਿਸ਼ਵਤ ਲੈਣ ਦੇ ਨਾਲ ਨਾਲ ਰਿਸ਼ਵਤ ਦੇਣ ਵਾਲਾ ਵੀ ਉਨਾ ਹੀ ਜ਼ਿੰਮੇਵਾਰ ਹੈ। ਰਿਸ਼ਵਤ ਦੇਣਾ ਵੀ ਇੱਕ ਜੁਰਮ ਹੈ, ਗੁਨਾਹ ਹੈ, ਲੇਕਿਨ ਫਿਰ ਵੀ ਲੋਕ ਨਹੀਂ ਹਟਦੇ। ਲੋਕ ਆਪਣਾ ਕੰਮ ਛੇਤੀ ਕਰਾਉਣ ਦੇ ਲਈ ਰਿਸ਼ਵਤ ਦੇਣ ਨੂੰ ਇੱਕ ਜ਼ਰੂਰੀ ਹਿੱਸਾ ਸਮਝਦੇ ਨੇ ਕਿ ਇਹ ਇੱਕ ਜ਼ਰੂਰੀ ਹਿੱਸਾ ਹੈ ਕੰਮ ਕਰਾਉਣ ਦਾ, ਸਰਕਾਰੀ ਕੰਮ ਕਰਾਉਣ ਦਾ, ਕਿ ਜੇਕਰ ਰਿਸ਼ਵਤ ਨਹੀਂ ਦਿੱਤੀ ਜਾਂਦੀ ਤਾਂ ਇਸ ਦਾ ਮਤਲਬ ਕੰਮ ਨਹੀਂ ਹੋਵੇਗਾ। ਇਸੇ ਤਰੀਕੇ ਨਾਲ ਸਮਾਜਿਕ ਇੱਕ ਹੋਰ ਬੁਰਾਈ ਸੀ ਜਿਹਨੂੰ ਕਿਹਾ ਜਾਂਦਾ ਕਿ ਦਾਜ ਤੁਸੀਂ ਮੰਗਣਾ ਬੰਦ ਕਰ ਦਿਓ ਜੀ ਤੇ ਦੇਣਾ ਆਪਣੇ ਆਪ ਬੰਦ ਹੋ ਜਾਏਗਾ, ਲੇਕਿਨ ਉਹ ਵੀ ਕਿਸੇ ਵੀ ਤਰੀਕੇ ਨਾਲ ਬੰਦ ਨਹੀਂ ਹੋਇਆ। ਲੈਣਾ ਦੇਣਾ ਦੋਨੇ ਹੀ ਬਾਦਸਤੂਰ ਉਵੇਂ ਹੀ ਚੱਲ ਰਹੇ ਨੇ। ਇਸੇ ਤਰੀਕੇ ਨਾਲ ਰਿਸ਼ਵਤ ਵੀ, ਭ੍ਰਿਸ਼ਟਾਚਾਰ ਵੀ ਸ਼ਾਇਦ ਸਾਡੇ ਜੀਵਨ ਦਾ ਇੱਕ ਅਨਿੱਖੜਵਾਂ ਅੰਗ ਬਣ ਗਿਆ ਹੈ, ਜਿਸ ਨੂੰ ਕਿਸੇ ਵੀ ਤਰੀਕੇ ਨਾਲ ਪਰੇ ਨਹੀਂ ਕੀਤਾ ਜਾ ਸਕਦਾ। ਲੇਕਿਨ ਜੇ ਸਰਕਾਰ ਚਾਹੇ, ਜੇ ਉਹਨਾਂ ਦਾ ਇਰਾਦਾ ਵਾਕਿਆ ਹੀ ਇਸ ਤਰ੍ਹਾਂ ਦਾ ਹੈ ਕਿ ਉਹ ਭ੍ਰਿਸ਼ਟਾਚਾਰ ਨੂੰ ਜੜ੍ਹ ਤੋਂ ਖਤਮ ਕਰਨਾ ਚਾਹੁੰਦੇ ਨੇ, ਤੇ ਸ਼ੁਰੂਆਤ ਉਹਨਾਂ ਨੂੰ ਆਪਣੇ ਤੋਂ ਕਰਨੀ ਪਏਗੀ, ਆਪਣੇ ਨੇਤਾਵਾਂ ਤੋਂ ਕਰਨੀ ਪਏਗੀ। ਜਿਹੜੇ ਉਹ ਬੇਹਿਸਾਬ ਪੈਸੇ ਇਕੱਠੇ ਕਰਦੇ ਨੇ, ਉਸ ਨੂੰ ਬੰਦ ਕਰਨਾ ਹੋਏਗਾ। ਫੇਰ ਹੀ ਨੀਚੇ ਤੁਸੀਂ ਉਹਨਾਂ ਅਫਸਰਾਂ ਨੂੰ, ਉਹਨਾਂ ਸਰਕਾਰੀ ਕਰਮਚਾਰੀਆਂ ਨੂੰ ਰੋਕ ਸਕਦੇ ਹੋ ਅਜਿਹੇ ਕੰਮ ਕਰਨ ਨੂੰ, ਜੇ ਤੁਸੀਂ ਆਪ ਪਾਕ ਸਾਫ਼ ਹੋ। ਜੇ ਨੇਤਾ ਹੀ ਫੜੇ ਜਾਂਦੇ ਰਹਿਣਗੇ ਤੇ ਫਿਰ 6 ਮਹੀਨੇ, ਸਾਲ ਬਾਅਦ ਉਹਨਾਂ ਨੂੰ ਛੱਡ ਦਿੱਤਾ ਜਾਏਗਾ, ਕਿਸੇ ਨੂੰ ਕੋਈ ਸਜ਼ਾ ਨਹੀਂ ਮਿਲੇਗੀ। ਭਾਵੇਂ ਟੀਵੀ ਦੇ ਉੱਤੇ ਤੁਸੀਂ ਜਿੰਨੇ ਮਰਜ਼ੀ ਕਰੋੜਾਂ ਰੁਪਏ ਦੀਆਂ ਗੱਥੀਆਂ ਦਿਖਾ ਦਿਓ ਕਿ ਉਹਨਾਂ ਕੋਲੋਂ ਰਿਕਵਰ ਹੋਈਆਂ ਨੇ, ਸਜ਼ਾ ਕਿਸੇ ਨੂੰ ਨਹੀਂ ਹੁੰਦੀ, ਨਾ ਕਿਸੇ ਆਈਏਐਸ ਅਫਸਰ ਨੂੰ ਹੁੰਦੀ ਹੈ, ਨਾ ਕਿਸੇ ਨੇਤਾ ਨੂੰ ਹੁੰਦੀ ਹੈ। ਇਹ ਸਭ ਕੁਝ ਦੇਖਦੇ ਹੋਏ ਹੀ ਭ੍ਰਿਸ਼ਟਾਚਾਰ ਇਸ ਇੰਨੇ ਵੱਡੇ ਪੈਮਾਨੇ ਤੇ ਸਾਡੇ ਦੇਸ਼ ਦੇ ਵਿੱਚ ਫੈਲਿਆ ਹੋਇਆ ਹੈ।
ਜਦੋਂ ਤੱਕ ਉੱਪਰੋਂ ਇਸ ਦੀ ਸ਼ੁਰੂਆਤ ਨਹੀਂ ਹੁੰਦੀ, ਜਦੋਂ ਤੱਕ ਨੇਤਾ ਲੋਕਾਂ ਨੂੰ ਇਸ ਦੀਆਂ ਸਜ਼ਾਵਾਂ ਨਹੀਂ ਹੁੰਦੀਆਂ, IAS ਅਫਸਰਾਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ, ਉਦੋਂ ਤੱਕ ਇਹ ਉਮੀਦ ਕਰਨਾ ਕਿ ਛੋਟੇ ਕਰਮਚਾਰੀ ਰਿਸ਼ਵਤ ਲੈਣਾ ਬੰਦ ਕਰ ਦੇਣਗੇ ਜਾਂ ਲੋਕ ਰਿਸ਼ਵਤ ਦੇਣਾ ਬੰਦ ਕਰ ਦੇਣਗੇ, ਇਹ ਇੱਕ ਸੁਪਨੇ ਵਾਂਗਰ ਹੀ ਹੈ ਜੋ ਕਿ ਕਦੇ ਸੱਚ ਨਹੀਂ ਹੋਏਗਾ। ਸੋ ਜੇ ਸਰਕਾਰਾਂ ਇਸ ਗੱਲ ਦੇ ਲਈ ਇਮਾਨਦਾਰੀ ਨਾਲ ਚਾਹੁੰਦੀਆਂ ਨੇ ਕਿ ਭ੍ਰਿਸ਼ਟਾਚਾਰ ਦਾ ਖਾਤਮਾ ਕਰਨਾ ਚਾਹੀਦਾ ਹੈ, ਆਪਣੀ ਪਾਰਟੀ ਤੋਂ, ਆਪਣੇ ਘਰ ਦੇ ਅੰਦਰੋਂ ਉਹਨਾਂ ਨੂੰ ਸ਼ੁਰੂਆਤ ਕਰਨੀ ਪਏਗੀ। ਉਮੀਦ ਕਰਦੇ ਹਾਂ ਕਿ ਇਹ ਸ਼ੁਰੂਆਤ ਕਿਸੇ ਨਾ ਕਿਸੇ ਦਿਨ ਜ਼ਰੂਰ ਹੋਏਗੀ ਤੇ ਆਮ ਲੋਕਾਂ ਤੋਂ ਜਿਹੜਾ ਇਸ ਭ੍ਰਿਸ਼ਟਾਚਾਰ ਦਾ ਭਾਰ ਜੋ ਉਹਨਾਂ ਦੇ ਉੱਪਰ ਪਿਆ ਹੋਇਆ ਹੈ, ਉਸ ਬੋਝ ਤੋਂ ਉਹਨਾਂ ਨੂੰ ਖਲਾਸੀ ਮਿਲੇਗੀ, ਉਸ ਤੋਂ ਉਹਨਾਂ ਦਾ ਛੁਟਕਾਰਾ ਹੋਏਗਾ। ਇਸੇ ਉਮੀਦ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।